ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਜਿਹੜੇ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਕਾਟਨ ਦੇ ਵਿਦਆਊਟ ਦੁਪੱਟਾ ਬਹੁਤ ਸੋਹਣੇ ਸੂਟ ਹੋਣਗੇ, ਘੇਰਾ ਵਰਕ ਵਾਲੇ ਸੂਟ ਹੋਣਗੇ, ਬਹੁਤ ਸੋਹਣਾ ਘੇਰੇ ਤੇ ਵਰਕ ਕੀਤਾ ਹੋਇਆ ਆ। ਠੀਕ ਹੈ ਜੀ, ਪ੍ਰਿੰਟ ਵਿੱਚ ਸੂਟ ਹੋਣਗੇ ਬਹੁਤ ਸੋਹਣੇ। ਚੈੱਕ ਕਰੀ ਚਲੋ, ਕਲਰ ਬਹੁਤ ਸੋਹਣੇ ਆ, ਡਿਜ਼ਾਈਨ ਪ੍ਰਿੰਟ ਬਹੁਤ ਹੀ ਸੋਹਣੇ ਆ, ਡਿਫਰੈਂਟ ਕਲੈਕਸ਼ਨ ਹੈ ਜੀ। ਬਹੁਤ ਸੋਹਣੇ ਸੋਹਣੇ ਪ੍ਰਿੰਟ ਆ, ਚੈੱਕ ਕਰੀ ਚਲੋ, ਨਵੇਂ ਤੋਂ ਨਵੇਂ ਪ੍ਰਿੰਟ ਆ ਜੀ। ਘੱਟੋ ਘੱਟ ਪੰਦਰਾਂ ਤੋਂ ਵੀਹ ਰੰਗ ਇਹਦੇ ਵਿੱਚ ਅਵੇਲੇਬਲ ਹੈ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਹੋਣਗੇ, ਬਾਟਮ ਤੇ ਵਰਕ ਹੋਏਗਾ, ਸ਼ਰਟ ਹੋਏਗੀ ਪ੍ਰਿੰਟ। ਨੈਕਸਟ ਆ ਬਹੁਤ ਸੋਹਣਾ ਰਬਰ ਪੇਂਟ ਦਾ ਕੰਮ ਕੀਤਾ ਹੋਇਆ ਸ਼ਰਟ ਤੇ। ਠੀਕ ਹੈ ਜੀ, ਇਹ ਮੈਚਿੰਗ ਸੂਟ ਹੋਣਗੇ, ਨਾਲ ਬਾਟਮ ਜਿਹੜੀ ਸੈਲਫ ਪ੍ਰਿੰਟ ਵਾਲੀ ਵੀ ਤੇ ਪਲੇਨ ਵਾਲੀ ਵੀ ਹੋਏਗੀ। ਬਹੁਤ ਸੋਹਣੇ ਆ, ਸ਼ਰਟ ਪ੍ਰਿੰਟ 'ਚ ਹੋਏਗੀ। ਨੈਕਸਟ ਆ ਮੋਡਾਲ ਕਾਟਨ ਹੋਏਗੀ, ਬਹੁਤ ਸੋਹਣਾ ਪੰਜ ਮੀਟਰ ਆਲ ਓਵਰ ਸੂਟ ਰਹੇਗਾ ਤੇ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਵੀ ਪੰਜ ਤੋਂ ਸੌਰੀ ਪੰਦਰਾਂ ਤੋਂ ਵੀਹ ਰੰਗ ਅਵੇਲੇਬਲ ਹੈ ਜੀ। ਚੈੱਕ ਕਰੀ ਚਲੋ, ਨਵੇਂ ਤੋਂ ਨਵੇਂ ਰੰਗ ਆ ਰਹੇ ਆ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ ਤੁਸੀਂ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਤੁਸੀਂ ਅਨਸਟਿਚ ਵੀ ਬਾਈ ਕਰ ਸਕਦੇ ਹੋ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਹੈ ਵੀ, ਬਹੁਤ ਸੋਹਣੇ ਕਾਟਨ ਦੇ ਸੂਟ ਹੈ ਜੀ। ਚੈੱਕ ਕਰੀ ਚੱਲੋ ਜੀ। ਨੈਕਸਟ ਆ ਵਾਲਾ ਬਹੁਤ ਸੋਹਣਾ ਹੈ ਜੀ, ਆਲ ਓਵਰ ਸੂਟ ਰਹੇਗਾ ਜੀ, ਕਾਟਨ ਦੇ ਫੈਬਰਿਕ 'ਚ ਰਹਿਣਗੇ। ਨੈਕਸਟ ਆ ਬਾਟਮ ਵਰਕ ਵਾਲੇ ਆ ਗਏ, ਬਹੁਤ ਸੋਹਣੇ, ਨੈਕ ਤੇ ਬਹੁਤ ਸੋਹਣਾ ਪੱਟੀਆਂ ਵਾਲਾ ਕੰਮ ਕੀਤਾ, bottom work tie and dye ਦਾ ਦੁਪੱਟਾ ਰਹੇਗਾ, ਬਹੁਤ ਸੋਹਣਾ। ਦੁਪੱਟੇ ਦੇ ਫੋਰ ਸਾਈਡ ਲੈਸ਼ ਲੱਗੀ ਹੋਏਗੀ, ਲੈਸ਼ਿਸ ਵਾਲੇ ਬਹੁਤ ਹੀ ਵਧੀਆ ਸੂਟ ਰਹਿਣ ਵਾਲੇ ਆ ਜੀ ਇਹ। ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ ਸੂਟ ਹੋਣਗੇ ਜੀ। ਨੈਕਸਟ ਆਹ ਪਿਓਰ ਕਾਟਨ ਦੇ ਵਿੱਚ ਹੋਣਗੇ, ਬਹੁਤ ਸੋਹਣੇ ਲੈਸ਼ਿਸ ਲਗਾ ਕੇ ਰੈਡੀ ਕੀਤੇ ਆ ਸੂਟ, ਬਹੁਤ ਹੀ ਵਧੀਆ ਹੋਣਗੇ ਜੀ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਵੀ ਪਿਓਰ ਕਾਟਨ 'ਚ ਅਲੱਗ ਪ੍ਰਿੰਟ ਆ ਗਿਆ, ਅਲੱਗ ਲੈਸ਼ਿਸ ਵਾਲਾ ਡਿਜ਼ਾਈਨ ਆ ਗਿਆ, ਉਹ ਅਲੱਗ ਆ ਗਿਆ ਜੀ। ਨੈਕਸਟ ਆਹ ਕਾਟਨ ਫੈਬਰਿਕ 'ਚ ਰਹਿਣ ਵਾਲੇ ਆ ਜੀ। ਨੈਕਸਟ ਆਹ ਵਾਲੇ ਬਹੁਤ ਸੋਹਣੇ ਗਲਾਸ ਔਰਗੈਂਜ਼ਾ ਦੇ ਹੋਣਗੇ ਜੀ। ਨੈਕਸਟ ਆਹ ਵਾਲੇ ਬਹੁਤ ਸੋਹਣੇ ਆ ਜੀ, ਕਾਟਨ ਫੈਬਰਿਕ ਦੇ ਵਿੱਚ ਆ, ਬਹੁਤ ਹੀ ਵਧੀਆ ਹੋਣਗੇ ਸੂਟ ਇਹ ਵੀ। ਚੈੱਕ ਕਰੀ ਚਲੋ, ਪ੍ਰਿੰਟ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ ਜੀ, ਬਹੁਤ ਸੋਹਣੇ ਰੰਗ ਹੈ ਜੀ ਇਹਦੇ ਵਿੱਚ। ਬਾਕੀ ਜੀ ਨੈਕਸਟ ਆਹ ਵਾਲੇ ਲਾਸਟ ਹੋਣਗੇ ਸਾਟਨ ਦੇ ਵਿੱਚ। ਬਾਕੀ ਜੀ ਅੱਜ ਦੀ ਕਲੈਕਸ਼ਨ ਇਹੀ ਹੈ, ਉਮੀਦ ਹੈ ਤੁਹਾਨੂੰ ਪਸੰਦ ਆਈ ਹੋਏਗੀ। Thank you.